ਹਾਂ ਸਹੇਲੀਓ, ਮੇਰੀ ਗੱਲ ਸੁਣੋ। ਤੁਹਾਨੂੰ ਵੀ ਪਤਾ ਹੀ ਹੈ ਵੀ ਆਪਾਂ ਆਯੁਰਵੈਦਿਕ ਨੁਸਖਿਆਂ ਦੇ ਨਾਲ ਨਾਲ ਆਪਾਂ ਰੈਸਪੀਆਂ ਵੀ ਦੱਸਦੇ ਰਹਿੰਦੇ ਆ, ਹਨਾ। ਮੈਂ ਤੁਹਾਨੂੰ ਸਾਰਾ ਦਿਨ ਕਦੇ ਕੋਈ ਰੈਸਪੀ ਲੈ ਕੇ ਆਉਣੀ ਆ, ਕਦੇ ਕੋਈ ਰੈਸਪੀ ਲੈ ਕੇ ਆਉਣੀ ਆ, ਕਦੇ ਸਬਜ਼ੀਆਂ, ਕਦੇ ਮਿੱਠੇ ਦੇ ਵਿੱਚ, ਕਦੇ ਨਮਕੀਨ ਦੇ ਵਿੱਚ, ਹਨਾ, ਤੇ ਸਾਰਾ ਕੁਝ ਦੱਸਦੀ ਰਹਿੰਦੀ ਅੜਿਆ। ਕਦੇ ਤੁਸੀਂ ਵੀ ਮੈਨੂੰ ਕਿਹਾ ਕਰੋ, ਤੁਸੀਂ ਵੀ ਮੈਨੂੰ ਦੱਸਿਆ ਕਰੋ ਵੀ ਦੀਦੀ ਆਹ ਚੀਜ਼ ਐ ਬਣਾਉਣੀ ਆ। ਮੈਨੂੰ ਮੈਂ ਇਕੱਲੀ ਤੁਹਾਨੂੰ ਦੱਸੀ ਜਾਂਦੀ ਆ, ਮੈਨੂੰ ਫਿਰ ਬੜਾ ਫੀਲ ਜਿਹਾ ਆਉਂਦਾ, ਮੈਂ ਇਕੱਲੀ ਬੋਲੀ ਜਾਂਦੀ ਆ। ਤੁਸੀਂ ਵੀ ਕੋਈ ਆਪਦੇ ਵਿਚਾਰ ਦਿਆ ਕਰੋ ਮੈਨੂੰ ਕਮੈਂਟ ਕਰਕੇ ਵੀ ਅੱਜ ਜੇ ਮਤਲਬ ਪਨੀਰ ਬਣਾਉਣਾ ਆਪਾਂ ਐ ਬਣਾਉਣਾ ਹੈ, ਜੇ ਗੋਭੀ ਬਣਾਉਣੀ ਆਪਾਂ ਐ ਬਣਾਉਣੀ ਹੈ, ਜੇ ਦਾਲਾਂ ਬਣਾਉਣੀਆਂ ਆਪਾਂ ਐ ਬਣਾਉਣੀਆਂ। ਕੁਛ ਕੁਛ ਕੁ ਦਿਨ ਹੁਣ ਆਪਾਂ ਸਬਜ਼ੀਆਂ ਤੇ ਪਰਹੇਜ਼ ਰੱਖਾਂਗੇ। ਪਤਾ ਕਿਉਂ? ਉਹ ਦੱਸਦੀ ਆ ਤੁਹਾਨੂੰ ਮੈਂ, ਕਿਉਂਕਿ ਬਰਸਾਤਾਂ ਦਾ ਪਾਣੀ ਜ਼ਿਆਦਾ ਆ ਗਿਆ। ਤੁਸੀਂ ਆ ਦੇਖੋ, ਮੇਰੀ ਗਲੀ ਤਾਂ ਹਜੇ ਵੀ ਉਹ ਦੇਖੀ ਨਾ ਗਿੱਲੀ ਪਈ ਹੈਗੀ ਹੈ, ਤੇ ਹਜੇ ਵੀ ਸਾਨੂੰ ਬਾਹਰ ਨਿਕਲਦਿਆਂ ਨੂੰ ਐਂ ਲੱਗਦਾ ਵੀ ਇੱਥੋਂ ਮਤਲਬ ਕਿ ਗੰਦੇ ਪਾਣੀ ਦੀ ਬਦਬੂ ਆ ਰਹੀ ਹੈ। ਸਬਜ਼ੀਆਂ ਲਿਆਉਣੀਆਂ ਭੈਣੋ ਮੈਂ ਕਰ ਰੱਖੀਆਂ ਨੇ ਬੰਦ, ਬਿਲਕੁਲ ਬੰਦ ਕਰ ਰੱਖੀਆਂ। ਪਹਿਲਾਂ ਵਾਲੀਆਂ ਵੀਡੀਓ ਜਿਹੜੀਆਂ ਚੱਲੀ ਜਾਂਦੀਆਂ ਨੇ ਉਹ ਵੱਖਰੀਆਂ ਨੇ, ਤੇ ਹੁਣ ਤਾਂ ਆਪਾਂ ਦਾਲਾਂ ਤੇ ਜ਼ੋਰ ਦੇਵਾਂਗੇ। ਨਾਲੇ ਤਾਂ ਘਰ ਦੀਆਂ ਸਾਰੀਆਂ ਦਾਲਾਂ ਲਾ ਦੇਣੀਆਂ ਨੇ, ਜੋ ਵੀ ਛੋਲਿਆਂ ਦੀ, ਮੂੰਗੀ ਦੀ, ਮਸਰੀ ਦੀ, ਮੋਠਾਂ ਦੀ, ਰਾਜਮਾ, ਕਾਲੇ ਮਾਂਹ, ਜੋ ਵੀ ਆਪਾਂ ਸਾਂਭ ਕੇ ਰੱਖੇ ਸੀਗੇ ਨਾ, ਉਹ ਆਪਾਂ ਹੁਣ ਸਾਰਾ ਕੁਝ ਤਿਆਰ ਕਰ ਲੈਣਾ, ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਿਆ ਕਰਾਂਗੇ, ਹਨਾ। ਤੇ ਸਬਜ਼ੀਆਂ ਤੇ ਪਰਹੇਜ਼ ਰੱਖੋ। ਮੈਂ ਵੀ ਮੰਗਾਈ ਸੀ ਸਬਜ਼ੀ ਤੇ ਮੁਸ਼ਕ ਪਈ ਮਾਰਦੀ ਹੈ ਤੇ ਪਟਾਕੇ ਮਾਰ ਜਾਂਦੀਆਂ ਨੇ ਦੂਜੇ ਦਿਨ ਹੀ। ਹਰੀਆਂ ਮਿਰਚਾਂ ਤੁਹਾਨੂੰ ਪਤਾ ਮੈਂ ਦੱਸਦੀ ਹੁੰਦੀ ਵੀ ਮੈਂ ਹਰੀਆਂ ਮਿਰਚਾਂ ਬਹੁਤ ਖਾਂਦੀ ਆ ਰੋਟੀ ਦੇ ਨਾਲ। ਹਰੀਆਂ ਮਿਰਚਾਂ ਮੰਗਾਈਆਂ ਤੇ ਜਦੋਂ ਲਿਆ ਕੇ ਰੱਖੀਆਂ ਨਾ, ਤੇ ਘੰਟੇ ਕੁ ਬਾਅਦ ਉਹਨਾਂ ਦੇ ਵਿੱਚੋਂ ਹੋਰ ਹੀ ਪਟਾਕੇ ਵੱਜਣ ਲੱਗ ਗਏ ਤੇ ਗੰਦੀ ਬਦਬੂ ਆਉਣ ਲੱਗ ਗਈ, ਸੁੱਟ ਸਟਾ ਦਿੱਤੀਆਂ। ਤੇ ਉਸ ਤੋਂ ਬਾਅਦ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਆਪਾਂ ਸਬਜ਼ੀ ਨਹੀਂ ਇੱਕ ਵਾਰੀ ਲੈ ਕੇ ਆਉਣੀ, ਕਿਉਂਕਿ ਬਬਲੂ ਕੇ ਲੱਗੀ ਹੋਈ ਆ ਉਹਨਾਂ ਦੇ ਨਾ ਖੇਤ ਦੇ ਵਿੱਚ ਮਕਾਨ ਆ ਉਹਨਾਂ ਦਾ, ਤੇ ਉਹਨਾਂ ਨੇ ਲਾ ਰੱਖੀ, ਉਹ ਵਿਚਾਰੀ ਮੈਨੂੰ ਭੇਜ ਦਿੰਦੀ ਹੁੰਦੀ ਹੈਗੀ ਆ। ਉਹਨਾਂ ਦੇ ਕੱਦੂ, ਕਰੇਲੇ ਤੇ ਆਪਣੇ ਆਹ ਲੋਬੀਆ, ਚੌਲੇ ਤੇ ਦੇਖੀ ਨਾ ਤੋਰੀਆਂ, ਇਹ ਸਾਰਾ ਕੁਝ ਉਹਨਾਂ ਦੇ ਲੱਗਿਆ ਹੋਇਆ ਗੁੜੀਆ ਦੇ ਘਰੇ। ਉਹ ਕਹਿੰਦੀ ਮੰਮਾ ਜੇ ਤੁਸੀਂ ਨਹੀਂ ਬਾਹਰੋਂ ਮੰਗਾਉਣੀ ਨਾ ਤਾਂ ਮੈਂ ਭੇਜ ਦਿਆ ਕਰੂੰਗੀ, ਤੁਸੀਂ ਥੋੜਾ ਜਿਹਾ ਚਿਰ ਇਹਨਾਂ ਦਾ ਉਹ ਕਰੋ ਹਨਾ, ਜਾਂ ਘਰੇ ਪਨੀਰ ਤੁਸੀਂ ਦੁੱਧ ਪਾੜ ਕੇ ਘਰੇ ਪਨੀਰ ਬਣਾ ਲਿਆ ਕਰੋ, ਇਹ ਵੀ ਆਪਾਂ ਘਰੇ ਬਣ ਜਾਂਦਾ ਹੈਗਾ। ਸੋਇਆਬੀਨ ਦੀਆਂ ਵੜੀਆਂ ਨੇ, ਇਹ ਬਣ ਜਾਂਦੀਆਂ ਨੇ ਘਰੇ। ਅੜਿਆ ਮੈਂ ਇਹ ਇਸ ਵਾਸਤੇ ਮੈਂ ਵੀਡੀਓ ਬਣਾਈ ਹੈ ਤੁਹਾਡੇ ਨਾਲ ਸਹੇਲੀਓ ਵੀ ਤੁਸੀਂ ਕੋਈ ਵਿਚਾਰ ਤਾਂ ਦਿਆ ਕਰੋ ਆਪਦੇ। ਤੁਸੀਂ ਕਮੈਂਟ ਬਹੁਤ ਘੱਟ ਕਰਦੀਆਂ ਵੀ ਦੀਦੀ ਆਪਾਂ ਹੁਣ ਕੀ ਬਣਾਈਏ, ਜਾਂ ਕਿਹੜੀ ਚੀਜ਼ 'ਚ ਆਪਾਂ ਕਿਹੜੀ ਚੀਜ਼ ਪਾਈਏ, ਕਿਹੜੀ ਚੀਜ਼ ਨਾਲ ਕਿਹੜੀ ਚੀਜ਼ ਦਾ ਕੰਬੀਨੇਸ਼ਨ ਕਰੀਏ ਆਪਾਂ, ਹਨਾ। ਜੇ ਤੁਸੀਂ ਦੱਸਦੀਆਂ ਰਹੋ ਤਾਂ ਮੇਰਾ ਹੌਸਲਾ ਵਧਿਆ ਰਹਿੰਦਾ ਇਹਨਾਂ ਨਾਲ। ਕੋਈ ਨਾ ਕੋਈ ਤਾਂ ਤੁਸੀਂ ਮੇਰਾ ਹੌਸਲਾ ਵਧਾਇਆ ਕਰੋ ਹਨਾ, ਮੇਰੇ ਨਾਲ ਗੱਲਾਂ ਬਾਤਾਂ ਕਰਿਆ ਕਰੋ ਤੁਸੀਂ। ਮੈਂ ਨੰਬਰ ਵੀ ਉੱਤੇ ਦਿੰਨੀ ਆ ਸਪੈਸ਼ਲ ਤੁਹਾਡੇ ਵਾਸਤੇ, ਸਹੇਲੀਆਂ ਵਾਸਤੇ ਨੰਬਰ ਵੀ ਦਿੰਨੀ ਆ, ਕਿਉਂਕਿ ਚਲੋ ਦਵਾਈ ਵਾਲੇ ਵਾਸਤੇ ਤਾਂ ਆਪਾਂ ਦੇਣਾ ਹੀ ਆ ਵੀ ਜੇ ਕਿਸੇ ਨੇ ਦਵਾਈ ਮੰਗਾਉਣੀ ਆ ਤਾਂ ਆਪਾਂ ਨੂੰ ਕਾਲ ਕਰ ਸਕਦਾ। ਤੁਹਾਨੂੰ ਵੀ ਪਤਾ ਵੀ ਆਯੁਰਵੈਦਿਕ ਦਵਾਈ ਆਪਣੀ ਜਾਂਦੀ ਰਹਿੰਦੀ ਹੈਗੀ ਆ ਹਨਾ ਸਾਰੇ।
ਤੇ ਤੁਸੀਂ ਮਤਲਬ ਦੱਸਿਆ ਕਰੋ ਨਾ ਕੁਛ ਨਾ ਕੁਛ ਵੀ ਚਾਹ ਦੇ ਵਿੱਚ ਆਪਾਂ ਕੀ ਪਾਈਏ, ਕੌਫੀ 'ਚ ਕੀ ਪਾਈਏ, ਕਿਹੜੀ ਕੌਫੀ ਬਣਾ ਕੇ ਪੀਏ, ਕਿਹੜੇ ਭਾਂਡਿਆਂ 'ਚ ਪੀਏ ਆਪਾਂ। ਤੁਸੀਂ ਆਪਦੇ ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਹੌਸਲਾ ਬਹੁਤ ਵੱਧਦਾ ਜਦੋਂ ਤੁਸੀਂ, ਕਈ ਭੈਣਾਂ ਨਾ ਮੈਨੂੰ ਫੋਨ ਕਰਕੇ ਕਹਿੰਦੀਆਂ ਨੇ, ਕਹਿ ਦਿੰਦੀਆਂ ਦੀਦੀ ਆਹ ਚੀਜ਼ ਤੇਰੀ ਬਣਾਈ ਸੀ ਬੜੀ ਵਧੀਆ ਲੱਗੀ। ਫਿਰ ਮੈਂ ਕਹਿੰਦੀ ਹਾਂ ਵਧੀਆ ਤਾਂ ਲੱਗੀ ਅੜਿਆ, ਤੁਸੀਂ ਮੈਨੂੰ ਦੱਸਿਆ ਤਾਂ ਕਰੋ ਹਨਾ, ਤੁਸੀਂ ਵੀ ਮੈਨੂੰ ਦੱਸਿਆ ਕਰੋ ਵੀ ਆਪਾਂ ਹੁਣ ਕੀ ਬਣਾਈਏ। ਤੁਹਾਡੇ ਕੋਲੇ ਕੋਈ ਸਪੈਸ਼ਲ ਚੀਜ਼ ਹੁੰਦੀ ਹੈ ਤਾਂ ਆਪਾਂ ਉਹਦੀ ਵੀ ਵੀਡੀਓ ਪਾ ਦਿਆਂਗੇ। ਜੇ ਤੁਹਾਡੇ ਕੋਲੇ ਕੋਈ ਸਪੈਸ਼ਲ ਚੀਜ਼ ਹੁੰਦੀ ਹੈ ਨਾ ਬਣਾਉਣ ਵਾਲੀ, ਤੁਸੀਂ ਤੁਹਾਨੂੰ ਆਏ ਆ ਵੀ ਆਪਾਂ ਆਹ ਚੀਜ਼ ਨਵੀਂ ਆ ਹਨਾ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਆਪਾਂ ਜ਼ਰੂਰ ਬਣਾਇਆ ਕਰਾਂਗੇ। ਥੋੜੀ ਜਿਹੀ ਖੇਚਲ ਕਰਿਆ ਕਰੋ ਹਨਾ। ਤੇ ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਤੇ। ਕਰੋ ਕਮੈਂਟ ਮਿੱਠੇ ਮਿੱਠੇ ਤੇ ਓਕੇ ਜੀ, ਸਤਿ ਸ੍ਰੀ ਅਕਾਲ, ਧੰਨਵਾਦ।